ਸਾਰੇ ਨੂੰ ਸਤਿ ਸ਼੍ਰੀ ਅਕਾਲ। ਹਾਜ਼ਰ ਹਾਂ ਦੋਸਤੋ। ਪੰਜਾਬੀ ਕਹਾਣੀਕਾਰ ਰਾਮ ਸਰੂਪ ਅਣਖੀ ਦੇ ਲਿਖੀ ਹੋਈ ਕਹਾਣੀ ਲੈ ਕੇ ਕਚਹਿਰੀ ਦਾ ਸ਼ਿੰਗਾਰ। ਹੁਣ ਤਾਂ ਸੇਵਾ ਸਿੰਘ ਦਰਦੀ ਦਾ ਨਾਮ ਸਾਰਾ ਇਲਾਕਾ ਜਾਣਦਾ ਹੈ। ਢਾਂਗੇ ਜਿੱਡਾ ਲੰਮਾ ਕੱਦ ਰੰਗ ਭੂਸਲਾ ਅੱਖਾਂ ਤੇ ਆਂਡੇ ਰੀਠਿਆਂ ਵਰਗੇ ਤੇ ਦੰਦ ਮੱਕੀ ਦੇ ਦਾਣੇ। ਨਿੱਕੇ-ਨਿੱਕੇ ਅੰਮੂਛਾ ਤੇ ਖੋਚੀ ਮੈਂ ਦੀ ਦਾੜੀ ਖੱਦਰ ਦਾ ਪਜਾਮਾ ਖੱਦਰ ਦਾ কুরਤਾ ਤੇ ਖੱਦਰ ਦੀ ਪੱਗ ਦਰਦੀ ਦਾ ਪਿੰਡ ਸੜਕ ਤੇ ਹੀ ਸੀ ਇਸ ਲਈ ਉਹ ਨਿਤ ਹੀ ਬੱਸ ਤੇ ਬਰਨਾਲੇ ਆਉਂਦਾ ਹੈ ਤੜਕੇ-ਤੜਕੇ ਢਾਠੀ ਆਪਣੀ ਉੱਕ ਚਿਹਰੀਆਂ ਵਿੱਚ ਆ ਕੇ ਹੀ ਖੋਲਦਾ ਹੈ ਪੰਜਾਬੀ ਉਹ ਲਿਖਤਾ ਲੈਂਦਾ ਹੈ ਪਰ ਅੱਖਾਂ ਨੂੰ ਲਗਾ ਮਾਤਰਾ ਘੱਟ ਹੀ ਲਾਉਂਦਾ ਹੈ ਕਦੇ-ਕਦੇ ਕੰਨਾ ਬਿਹਾਰੀ ਤੇ ਹੋੜਾ ਲਾ ਵੀ ਦਿੰਦਾ ਹੈ 47 ਤੋਂ ਪਹਿਲਾਂ ਉਸ ਦੀ ਕੁਰਬਾਨੀ ਸਿਰਫ ਇੰਨੀ ਸੀ ਕਿ ਇੱਕ ਵਾਰੀ ਨਾਬੇ ਦੇ ਮੋਰਚੇ ਵਿੱਚ ਪੁਲਿਸ ਨੇ ਫੜ ਕੇ ਉਸ ਦੇ ਜੁੱਤੀਆਂ ਲਈਆਂ ਤੇ ਉਹ ਥਾਣੇਦਾਰ ਦੇ ਪੈਰੀਂ ਹੱਥ ਲਾ ਕੇ ਦੂਜੇ ਦਿਨ ਘਰ ਆ ਗਿਆ ਸੀ ਹੁਣ ਦਰਦੀ ਗੱਲ ਗੱਲ ਵਿੱਚ ਕਹਿੰਦਾ ਹੈ ਅਸੀਂ ਵੀ ਦੇਸ਼ ਭਗਤੀ ਕੀਤੀ ਹੈ ਅਸੀਂ ਵੀ ਰਜਵਾਰਿਆਂ ਦੀਆਂ ਜੁੱਤੀਆਂ ਖਾਧੀਆਂ ਨੇ ਅਸੀ ਵੀ ਅੰਗਰੇਜ਼ ਦੇ ਜ਼ੁਲਮ ਸਹੇ ਨੇ ਭਵਨਜ਼ਾ ਦੀਆਂ ਇਲੈਕਸ਼ਨਾਂ ਵਿੱਚ ਉਹ ਵੀ ਖੜਾ ਹੋ ਗਿਆ ਸੀ ਆਜ਼ਾਦ ਉਮੀਦਵਾਰ ਇਲਾਕੇ ਦੇ ਇੱਕ ਸਰਦਾਰ ਨੇ ਉਸ ਨੂੰ ਪੈਸੇ ਦੇ ਦਿੱਤੇ ਕਿ ਉਹ ਅਕਾਲੀ ਉਮੀਦਵਾਰ ਦੇ ਵਿਰੁੱਧ ਡਟਿਆ ਰਹੇ ਤਾਂ ਕਿ ਕਾਂਗਰਸੀ ਸੀਟ ਜਿੱਤ ਸਗੀ ਅਕਾਲੀ ਜਿੱਤਦਾ ਭਾਵੇਂ ਕਾਂਗਰਸੀ ਜਿੱਤਦਾ ਪਰ ਦਰਦੀ ਦਾ ਇੱਕ ਮਹੀਨਾ ਸ਼ੂਗਲ ਪਾਣੀ ਵਧੀਆ ਬਣਿਆ ਰਿਹਾ ਉਹ ਵੀ ਉਹਦੋਂ ਤੋਂ ਪੱਕਾ ਲੀਡਰ ਬਣ ਗਿਆ 57 ਦੀਆਂ ਇਲੈਕਸ਼ਨਾਂ ਵਿੱਚ ਦਰਦੀ ਫੇਰ ਖੜਾ ਹੋ ਗਿਆ ਪਰ ਇੱਕ ਜ਼ੁਰਾਵਰ ਉਮੀਦਵਾਰ ਨੇ ਉਸ ਨੂੰ 2000 ਦੇ ਕੇ ਚੁੱਪ ਕਰਵਾ ਦਿੱਤਾ ਉਸ ਨੂੰ ਮਜ਼ਾ ਹੋ ਗਈਆਂ ਤੇ ਉਹ ਉਸ ਜ਼ੁਰਾਵਰ ਉਮੀਦਵਾਰ ਦੇ ਪ੍ਰਚਾਰ ਵਿੱਚ ਹੀ ਲੱਗ ਗਿਆ 62 ਦੀਆਂ ਇਲੈਕਸ਼ਨਾਂ ਵਿੱਚ ਉਸ ਨੇ ਫੇਰ ਘੁੱਗੀ ਕੁੱਟਣੀ ਚਾਹੀ ਤੇ ਨਾਮ ਜ਼ਿੰਦਗੀ ਦੇ ਪੈਸੇ ਭਰ ਦਿੱਤੇ ਐਤਕੀ 2000 ਤਾਂ ਮਿਲਿਆ ਨਾ ਪਰ ਮੁੱਖ ਮੰਤਰੀ ਦੀ ਹੱਲਾਸ਼ੀਰ ਜਰੂਰ ਮਿਲ ਗਈ ਕਚੈਰੀਆਂ ਵਿੱਚ ਤੇਰੀ ਪੂਰੀ ਚੱਲੇਗੀ ਬਾਊ ਅਫਸਰ ਤੈਨੂੰ ਕੁਰਸੀ ਦਿਆ ਕਰਨਗੇ ਬਾਊ ਦਰਦੀ ਦਿੱਤਾ ਉਹਨੂੰ ਉੱਚੀ ਹੋ ਗਈ ਸੀ ਉਹ ਹੁਣ ਹਰ ਰੋਜ਼ ਕਚੈਰੀਆਂ ਵਿੱਚ ਆਉਂਦਾ ਹੈ ਸਾਰਾ ਇਲਾਕਾ ਉਸਨੂੰ ਜਾਣਦਾ ਹੈ ਸਾਰੇ ਵਕੀਲ ਉਸਨੂੰ ਜਾਣਦੇ ਹਨ ਸਾਰੇ ਅਫਸਰ ਉਸਨੂੰ ਜਾਣਦੇ ਹਨ ਸਾਰੇ ਅਰਜ਼ੀ ਨਵੀਸ਼ ਉਸਨੂੰ ਜਾਣਦੇ ਹਨ ਹਰ ਨਿੱਕੇ ਮੁੱਡੇ ਬੰਦੇ ਨਾਲ ਉਹ ਹਰ ਨਿੱਕੇ ਮੁੱਡੇ ਅਫਸਰ ਕੋਲ ਚਲਿਆ ਜਾਂਦਾ ਹੈ ਹਰ ਨਿੱਕੇ ਮੋਟੇ ਸਪਾਰਸ਼ ਕਰਦਾ ਹੈ ਹਰ ਥਾਂ ਉਸ ਨੂੰ ਕੁਰਸੀ ਮਿਲਦੀ ਹੈ ਤੜਕੇ ਹੀ ਕਚੈਰੀਆਂ ਵਿੱਚ ਵਕੀਲ ਨਵੇਂ ਮੁਕੱਦਮਿਆਂ ਨੂੰ ਡੀਕਦੇ ਹਨ ਤੜਕੇ ਹੀ ਅਰਜੀ ਨਿਮੇਸ਼ ਨਵੀਆਂ ਅਰਜ਼ੀਆਂ ਉਡੀਕਦੇ ਹਨ ਤੇ ਤੜਕੇ ਹੀ ਦਰਦੀ ਨਵੇਂ ਸਿਫਾਰਸ਼ੀਆਂ ਨੂੰ ਡੀਕਦਾ ਹੈ ਉਹ ਗੱਲ-ਗੱਲ ਵਿੱਚ ਕਹਿੰਦਾ ਹੈ ਆਪਾਂ ਤਾਂ ਲੋਕ ਸੇਵਾ ਕਰਨੀ ਹੈ ਅੰਗਰੇਜ਼ਾਂ ਦੇ ਰਾਜ ਵਿੱਚ ਵੀ ਕੀਤੀ ਹੈ ਹੁਣ ਵੀ ਕਰਦੇ ਹਾਂ ਅਫਸਰ ਸਾਰੇ ਦਰਦੀ ਦੀ ਸੁਣਦੇ ਹਨ ਉਸ ਨੂੰ ਕੁਰਸੀ ਦਿੰਦੇ ਹਨ ਜੇ ਕੋਈ ਅਫਸਰ ਜਾਂ ਕਲਰਕ ਹੰਕੜੀ ਕਰੇ ਤਾਂ ਬਲੀਦਾਨ ਵਿੱਚ ਉਸ ਦੇ ਵਿਰੁੱਧ ਖਬਰ ਛਪ ਜਾਂਦੀ ਹੈ। ਬਲੀਦਾਨ ਇੱਕ ਸਪਤਾਹਿਕ ਅਤਰ ਪਟਿਆਲਾ ਤੋਂ ਨਿਕਲਦਾ ਹੈ। ਚੀਨੀ ਹਮਲੇ ਤੋਂ ਬਾਅਦ ਇਹ ਪੱਤਰ ਸ਼ੁਰੂ ਹੋਇਆ ਸੀ। ਉਦੋਂ ਸਰਕਾਰ ਨੇ ਵੀ ਇਸ ਦੀ ਬੜੀ ਮਦਦ ਕੀਤੀ ਸੀ ਤੇ ਲੋਕ ਵੀ ਇਸ ਨੂੰ ਬੜਾ ਪੜਦੇ ਸਨ। ਪਰ ਹੁਣ ਇਹ ਅਫਸਰਾਂ ਦੇ ਵਿਰੁੱਧ ਤੇ ਹੱਕ ਵਿੱਚ ਖਬਰਾਂ ਛਾਪਦਾ ਹੈ। ਇੱਕ ਹਫ਼ਤਾ ਕਿਸੇ ਅਫਸਰ ਦੇ ਵਿਰੁੱਧ ਖਬਰ ਸ਼ਬਦੀ ਹੈ ਤਾਂ ਤੀਜੀ ਹਫ਼ਤੇ ਉਸੇ ਅਫਸਰ ਦੇ ਗੁਣ ਗਾਏ ਹੁੰਦੇ ਹਨ ਦਰਦੀ ਦੀਆਂ ਭੇਜੀਆਂ ਖਬਰਾਂ ਤਾਂ ਇਹ ਪੱਤਰ ਭੱਜ ਕੇ ਸ਼ਾਬਦ ਹੈ ਇੱਕ ਦੂ ਖਾਸ ਅਰਜ਼ੀ ਨਵੀਸਨ ਜਿਹੜੇ ਦਰਦੀ ਨੂੰ ਖੜੇ ਹੋ ਕੇ ਸਲਾਮ ਬੁਲਾਉਂਦੇ ਹਨ ਪਿੰਡਾਂ ਤੋਂ ਆਏ ਲੋਕ ਦਰਦੀ ਤੋਂ ਸਲਾਹ ਲੈਂਦੇ ਹਨ ਕਿ ਅਰਜ਼ੀ ਕਿਵੇਂ ਲਿਖਵਾਈ ਜਾਵੇ ਤਾਂ ਕਿ ਅਰਜ਼ੀ ਨੂੰ ਫੜਨ ਸਾਰਾ ਅਫਸਰ ਹੁਕਮ ਲਿਖ ਦੇਵੇ ਦਰਦੀ ਵਧੀਆ ਅਰਜੀ ਲਿਖਵਾ ਦਿੰਦਾ ਹੈ 5 ਰੁਪਈਆ ਵਾਲੀ ਜਿਨ੍ਹਾਂ ਵਿੱਚੋਂ 2 ਰੁਪਈਏ ਅਰਜੀ ਨਵੀਸ਼ਕੁਲ ਦਰਦੀ ਦੇ ਖਾਤੇ ਵਿੱਚ ਜਮ੍ਹਾਂ ਹੋ ਜਾਂਦੇ ਹਨ ਵਕੀਲਾਂ ਦੇ 3-4 ਮੁੰਸ਼ੀ ਵੀ ਦਰਦੀ ਨੂੰ ਝੁੱਕ ਕੇ ਸਲਾਮ ਕਰਦੇ ਹਨ ਕਿਉਂਕਿ ਕਈ ਵਾਰੀ ਮਦਈ ਤੋਂ ਲਈ ਅੱਧੀ ਰਕਮ ਉਹ ਤੇ ਮੁੰਸ਼ੀ ਹੜੱਪ ਲੈਂਦੇ ਹਨ ਦਰਦੀ ਕਦੇ ਕਿਸੇ ਆਦਮੀ ਤੋਂ ਸਿੱਧੇ ਪੈਸੇ ਨਹੀਂ ਲੈਂਦਾ ਹਰ ਸਿਫਾਰਸ਼ੀ ਉਸ ਵਿੱਚ ਵਿਸ਼ਵਾਸ ਰੱਖਦਾ ਹੈ ਬੱਡੇ ਅਫਸਰਾਂ ਨੂੰ ਦਰਦੀ ਸਿਰਫ ਸਲਾਮ ਹੀ ਬੁਲਾਉਂਦਾ ਹੈ ਸਿਫਾਰਿਸ਼ ਨਹੀਂ ਕਰਦਾ ਬਹੁਤੇ ਪੜੇ ਲਿਖੇ ਬੰਦਿਆਂ ਦੀ ਸਿਫਾਰਿਸ਼ ਵੀ ਉਹ ਕਦੇ ਨਹੀਂ ਕਰਦਾ ਉਹ ਤਾਂ ਕੇਵਲ ਸਧਾਰਨ ਲੋਕਾਂ ਦੀ ਸੇਵਾ ਕਰਦਾ ਹੈ ਜਿਨ੍ਹਾਂ ਨੂੰ ਕੋਈ ਪਤਾ ਨਾ ਹੋਵੇ ਕਿ ਕਿਹੜੇ ਅਫਸਰ ਦਾ ਦਫ਼ਤਰ ਕਿੱਥੇ ਹੈ ਉਹਨਾਂ ਦਾ ਕੰਮ ਕਿਹੜੇ ਅਫਸਰ ਕੋਲ ਹੈ ਅਰਜ਼ੀ ਵਿੱਚ ਕੀ ਕੀ ਲਿਖਣਾ ਹੈ ਜਿਸ ਬੰਦੇ ਦਾ ਕੰਮ ਬਣ ਜਾਵੇ ਉਸ ਨੂੰ ਫੇਰ ਦਰਦੀ ਬਾਜ਼ਾਰ ਵਿੱਚ ਜ਼ਰੂਰ ਲੈ ਕੇ ਜਾਂਦਾ ਹੈ ਬਰਕ ਬਾਉਂਡ ਦਾ ਡੱਬਾ ਖਰੀਦਦਾ ਹੈ ਲਕਸ ਦੀ ਟਿੱਕੀ ਖਰੀਦਦਾ ਹੈ ਆਮਲਾ ਤੇਲ ਖਰੀਦਦਾ ਹੈ ਖੱਦਰ ਪੰਡਾਰ ਵੀ ਜਾਂਦਾ ਹੈ ਹਰ ਦੁਕਾਨ ਤੇ ਚੀਜ਼ ਖਰੀਦਣ ਬਾਅਦ ਜੇਬ ਤੇ ਹੱਥ ਮਾਰਦਾ ਹੈ ਤੇ ਕਹਿੰਦਾ ਹੈ ਸਵਾ ਉਹ ਦਾ ਨੋਟ ਪਿੰਡੂ ਹੀ ਤੜਵਾ ਲਿਆਉਂਦੇ ਤਾਂ ਚੰਗਾ ਸੀ ਗੁੰਡਾ ਸਿਆ ਤੇਰੇ ਕੋਲ ਹੋਣਗੇ ਥੋੜੇ ਮੋਟੇ ਤੇ ਹਰ ਦੁਕਾਨ ਤੇ ਕੁੰਡਾ ਸਿੰਘ ਹੀ ਟੁੱਟੇ ਨੂਟ ਦੇ ਦਿੰਦਾ ਹੈ। ਦਰਦੀ ਦੇ ਪਿੰਡ ਤੋਂ ਹੀ ਇੱਕ ਜ਼ਿਮੀਂਦਾਰ ਸੀ ਛੱਜੂ ਸਿੰਘ। ਮਰੱਬੇਬੰਦੀ ਵਿੱਚ ਉਸ ਦੀ ਜ਼ਮੀਨ ਦਾ ਰੌਲਾ ਸੀ ਕੋਈ। ਮਰੱਬੇਬੰਦੀ ਦੇ ਅਫਸਰ ਕੋਲ ਦਰਦੀ ਨੇ ਉਸ ਦੀ ਅਪੀਲ ਕਰਵਾ ਦਿੱਤੀ ਤੇ 200 ਰੁਪਈਆ ਲੈ ਕੇ ਕਹਿ ਦਿੱਤਾ ਕਿ ਜੇ ਇਹ ਅਪੀਲ ਨਾ ਮੰਨੀ ਗਈ ਤਾਂ 200 ਆਪਣੀ ਜੇਬ ਵਿੱਚੋਂ ਦਿਓ। ਅਪੀਲ ਦਾ ਤਰੀਕਾ ਬੰਦੀ ਰਹੀਆਂ ਦਰਦੀ ਨੇ ਛੱਜੂ ਨੂੰ ਵਿਸ਼ਵਾਸ ਦਿੱਤਾ ਹੋਇਆ ਸੀ ਕਿ 200 ਜਦ ਅਫਸਰ ਦੀ ਜੇਬ ਵਿੱਚ ਪੈ ਗਿਆ ਤਾਂ ਟੱਕ ਕਿਵੇਂ ਨਹੀਂ ਲੂਟਾਉ ਕਚੈਰੀਆਂ ਦੇ ਵਿੱਚ ਹੀ ਬਾਰ ਰੂਮ ਦੇ ਸਾਹਮਣੇ ਇੱਕ ਦਿਨ ਛੱਜੂ ਨੇ ਦਰਦੀ ਦੇ ਗਲ ਵਿੱਚ ਸਾਫਾ ਪਾ ਕੇ ਵਟਾ ਦੇਣਾ ਸ਼ੁਰੂ ਕਰ ਦਿੱਤਾ ਆਦਮੀ ਦਾ ਸਾਲਾ ਤਾਂ 200 ਇੱਥੇ ਦਰਦੇ ਛੱਜੂ ਦੀ ਅਪੀਲ ਖਾਰਜ ਹੋ ਗਈ ਸੀ ਜੁੱਲਿਆਂ ਦੀ ਸੌ ਲੁਕੂ ਜੀ ਇਸ ਤੋਂ ਮੈਂ ਕੁਛ ਲਿਆ ਦਰਦੀ ਕੁ ਕ੍ਰਿਹਸੀ ਉਸ ਦੀਆਂ ਅੱਖਾਂ ਦੇ ਅੰਡੇ ਬਾਹਰ ਨਿਕਲ ਆਏ ਸ਼ੱਜੂ ਹੋਰ ਬਟਾ ਚੜੀ ਗਿਆ ਮਨਸ਼ੀ ਭੱਜ ਗਏ ਅਰਜੀ ਨਿਵੀਸ਼ ਭੱਜ ਗਏ ਦਰਦੀ ਦੀ ਝਾਂਡ ਛੁੱਟ ਗਈ ਇੱਕ ਪੁਲਸੀ ਨੇ ਗਲ ਹੱਥਾ ਦੇ ਕੇ ਸ਼ੱਜੂ ਨੂੰ ਮੂਹਰੇ ਲਾ ਲਿਆ ਦਰਦੀ ਬਾਹਰੋਂ ਵਿੱਚ ਵੜ ਕੇ ਢਈ ਹੋਈ ਪੱਗ ਬੰਨ ਰਹੀ ਸੀ ਤੇ ਵਕੀਲ ਟਾੜੀਆਂ ਮਾਰ ਰਹੇ ਸਨ ਧੰਨਵਾਦ ਜੀ ਉਮੀਦ ਕਰਦੇ ਹਾਂ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਸਤਿ ਸ਼੍ਰੀ ਅਕਾਲ